ਇੱਕ ਬਈ ਇਹਦੀ ਇਹਦੀ ਮੰਨ ਲਓ ਰਿਕਵਰੀ ਹੈ ਨਾ ਜਿਹੜੀ ਪੰਜਾਹ ਗ੍ਰਾਮ ਰਿਕਵਰੀ ਆ ਆਈਸ ਦੀ ਲਾ ਲਓ, ਠੀਕ ਹੈ। ਇੱਕ ਕਮਰਸ਼ੀਅਲ ਹੁੰਦੀ ਹੈ, ਇੱਕ ਨਾਨ ਕਮਰਸ਼ੀਅਲ ਬੇਲ ਹੁੰਦੀ ਹੈ। ਇਹ ਤਾਂ ਨਾਨ ਕਮਰਸ਼ੀਅਲ ਹੁੰਦੀ ਹੈ ਜਿਹੜੀ ਪੰਜਾਹ ਗ੍ਰਾਮ ਤੋਂ ਥੱਲੇ ਹੈ, ਤੇ ਜਿਹੜੀ ਪੰਜਾਹ ਗ੍ਰਾਮ ਤੋਂ ਉੱਤੇ ਹੈ ਉਹ ਕਮਰਸ਼ੀਅਲ ਹੁੰਦੀ ਹੈ, ਜਿਹੜੀ ਕਿ ਹਾਈ ਕੋਰਟ ਤੋਂ ਜ਼ਮਾਨਤ ਹੁੰਦੀ ਹੈ। ਇਹਦੀ ਇਹਦੀ ਇੱਥੇ ਹੀ ਹੋ ਜਾਂਦੀ ਹੈ ਜ਼ਮਾਨਤ ਨਾ। ਇੱਕ ਐਸਐਸਪੀ ਦੇ ਵੱਲੋਂ ਐਡੀ ਕਾਨਫਰੰਸ ਕਰਨੀ ਤੇ ਬਾਅਦ ਵਿੱਚ ਇੱਕ ਐਂ ਕਹਿ ਦੇਣਾ ਵੀ ਇਹ ਮੈਂ ਤਾਂ ਜਾਣਦਾ ਨਹੀਂ ਵੀ ਇਹ ਭਾਈ ਅੰਮ੍ਰਿਤਪਾਲ ਦਾ ਭਰਾ ਹੈਗਾ, ਵੀ ਜਾਂਚ ਦਾ ਵਿਸ਼ਾ ਹੈਗਾ, ਇੱਕ ਬਹੁਤ ਵੱਡੀ ਗੱਲ ਹੈ ਇਹ, ਸਾਨੂੰ ਸਮਝਣ ਦੀ ਲੋੜ ਆ। ਆਈਸ ਜਿਹੜਾ ਨਸ਼ਾ, ਉਹਨੂੰ ਅੱਜ ਪ੍ਰਮੋਟ ਕੀਤਾ ਗਿਆ ਬਾਈ, ਪ੍ਰਮੋਟ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹੋਇਆ ਅੱਜ ਆਪਾਂ ਨੂੰ ਸਾਰਿਆਂ ਨੂੰ ਭਲੀ ਭਾਂਤੀ ਜਾਣੂ ਆਪਾਂ ਇਹ ਗੱਲ ਤੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਭਰਾ ਸੀਗਾ, ਉਹਨੂੰ ਇੱਕ ਆਈਸ ਆ ਜਿਹੜਾ ਨਸ਼ਾ ਹੈਗਾ, ਉਹਦੇ ਚ ਚਾਰ ਗ੍ਰਾਮ ਚ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਗੱਲਾਂ ਨੇ ਬਈ ਜਿਹੜੀਆਂ ਮੇਰੇ ਹਿਸਾਬ ਨਾਲ ਮੇਰੀ ਸਮਝ ਦੇ ਮੁਤਾਬਕ ਨੇ ਵੀ ਸਰਕਾਰ ਨੇ ਇੱਕ ਚਾਲ ਅਜਿਹੀ ਖੇਡੀ ਆ। ਪਹਿਲੀ ਚਾਲ ਆ ਜਿਹੜੀ ਸਿੱਖਾਂ ਨੂੰ ਬਦਨਾਮ ਕਰਨ ਦੀ, ਇੰਟਰਨੈਸ਼ਨਲ ਪੱਧਰ ਤੇ ਬਦਨਾਮ ਕਰਨ ਦੀ ਸਾਨੂੰ ਚਾਲ ਹੈ, ਕਿਉਂਕਿ ਸਾਰਿਆਂ ਨੂੰ ਪਤਾ ਸੀ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਾਂ ਬਦਨਾਮ ਨਾ ਕੀਤਾ ਨਾ, ਤਾਂ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਨੇ ਐਸਜੀਪੀਸੀ ਦੀਆਂ ਲਾ ਲਓ, ਹੋਰ ਵੀ ਜਿੰਨੀਆਂ ਇਲੈਕਸ਼ਨਾਂ ਨੇ, ਉਹਦੇ 'ਚ ਭਾਈ ਅੰਮ੍ਰਿਤਪਾਲ ਸਿੰਘ ਦਾ ਸਿੱਖਾਂ ਦਾ ਇੱਕ ਵੱਡਾ ਲੈਵਲ ਬਣਨਾ ਸੀਗਾ। ਆਉਣ ਵਾਲੇ ਸਮੇਂ 'ਚ ਲਾ ਲਓ ਭਾਈ ਅੰਮ੍ਰਿਤਪਾਲ ਸਿੰਘ ਨੇ ਮੁੱਖ ਮੰਤਰੀ ਬਣਨਾ ਸੀ। ਦੂਜੀ ਗੱਲ ਆ, ਸਰਕਾਰ ਕਹਿੰਦੀ ਆ ਨਸ਼ਾ ਬੰਦ ਕਰਨਾ, ਚਿੱਟਾ ਬੰਦ ਕਰਨਾ, ਪਰ ਮੈਂ ਇੱਕ ਗੱਲ ਕਹਿਣਾ, ਇੱਕ ਚਾਰ ਗ੍ਰਾਮ ਦੀ ਰਿਕਵਰੀ ਪਿੱਛੇ, ਠੀਕ ਹੈ, ਐਸਐਸਪੀ ਨੂੰ ਐਡੀ ਵੱਡੀ ਕਾਨਫਰੰਸ ਕਰਨੀ ਪਈ। ਇਹਦਾ ਮਤਲਬ ਸਮਝੋ ਕਿਉਂ ਕਰਨੀ ਪਈ। ਇੱਕ ਬਈ ਇਹਦੀ ਇਹਦੀ ਮੰਨ ਲਓ ਰਿਕਵਰੀ ਹੈ ਨਾ ਜਿਹੜੀ ਪੰਜਾਹ ਗ੍ਰਾਮ ਰਿਕਵਰੀ ਆ ਆਈਸ ਦੀ ਲਾ ਲਓ, ਠੀਕ ਹੈ। ਇੱਕ ਕਮਰਸ਼ੀਅਲ ਹੁੰਦੀ ਹੈ, ਇੱਕ ਨਾਨ ਕਮਰਸ਼ੀਅਲ ਬੇਲ ਹੁੰਦੀ ਹੈ। ਇਹ ਤਾਂ ਨਾਨ ਕਮਰਸ਼ੀਅਲ ਹੁੰਦੀ ਹੈ ਜਿਹੜੀ ਪੰਜਾਹ ਗ੍ਰਾਮ ਤੋਂ ਥੱਲੇ ਹੈ, ਤੇ ਜਿਹੜੀ ਪੰਜਾਹ ਗ੍ਰਾਮ ਤੋਂ ਉੱਤੇ ਹੈ ਉਹ ਕਮਰਸ਼ੀਅਲ ਹੁੰਦੀ ਹੈ, ਜਿਹੜੀ ਕਿ ਹਾਈ ਕੋਰਟ ਤੋਂ ਜ਼ਮਾਨਤ ਹੁੰਦੀ ਹੈ। ਇਹਦੀ ਇਹਦੀ ਇੱਥੇ ਹੀ ਹੋ ਜਾਂਦੀ ਹੈ ਜ਼ਮਾਨਤ ਨਾ। ਇੱਕ ਐਸਐਸਪੀ ਦੇ ਵੱਲੋਂ ਐਡੀ ਕਾਨਫਰੰਸ ਕਰਨੀ ਤੇ ਬਾਅਦ ਵਿੱਚ ਇੱਕ ਐਂ ਕਹਿ ਦੇਣਾ ਵੀ ਇਹ ਮੈਂ ਤਾਂ ਜਾਣਦਾ ਨਹੀਂ ਵੀ ਇਹ ਭਾਈ ਅੰਮ੍ਰਿਤਪਾਲ ਦਾ ਭਰਾ ਹੈਗਾ, ਵੀ ਜਾਂਚ ਦਾ ਵਿਸ਼ਾ ਹੈਗਾ, ਇੱਕ ਬਹੁਤ ਵੱਡੀ ਗੱਲ ਹੈ ਇਹ, ਸਾਨੂੰ ਸਮਝਣ ਦੀ ਲੋੜ ਆ। ਆਈਸ ਜਿਹੜਾ ਨਸ਼ਾ, ਉਹਨੂੰ ਅੱਜ ਪ੍ਰਮੋਟ ਕੀਤਾ ਗਿਆ ਬਾਈ, ਪ੍ਰਮੋਟ ਕੀਤਾ ਗਿਆ ਉਹ ਨਸ਼ੇ ਨੂੰ। ਲੋਕ ਹੁਣ ਜਿਹੜੇ ਨਸ਼ਾ ਕਰਨ ਵਾਲੇ ਨੇ ਉਹ ਸੋਚਣਗੇ ਵੀ ਆਈਸ ਕੀ ਆ। ਆਈਸ ਜ਼ਿਆਦੇ ਬਾਈ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਵਰਤੀ ਜਾਂਦੀ ਆ, ਪੱਬਾਂ 'ਚ ਵਰਤ, ਕਲੱਬਾਂ 'ਚ ਵਰਤੀ ਜਾਂਦੀ ਆ। ਸਾਨੂੰ ਸਮਝਣ ਦੀ ਲੋੜ ਆ ਵੀ ਸਰਕਾਰ ਦੀ ਚਾਲ ਕੀ ਹੈ। ਸਰਕਾਰ ਦੀ ਚਾਲ ਨਾਲੇ ਤਾਂ ਸਿੱਖਾਂ ਨੂੰ ਬਦਨਾਮ ਕਰਤਾ ਅੱਜ ਬਾਈ। ਸਾਡੇ ਭਾਈ ਅੰਮ੍ਰਿਤਪਾਲ ਜਿਹੜਾ ਨੌਜਵਾਨਾਂ ਦੀ ਦਿਲਾਂ ਦੀ ਧੜਕਣ ਹੈ ਤੇ ਰਹੂਗਾ, ਸਾਨੂੰ ਵਿਸ਼ਵਾਸ ਵੀ ਹੈਗਾ ਵੀ ਇਹ ਕਦੇ ਹੋ ਨਹੀਂ ਸਕਦਾ, ਪਰ ਅੱਜ ਸਰਕਾਰ ਨੇ ਬਹੁਤ ਵੱਡੀ ਚਾਲ ਖੇਡੀ ਆ ਬਾਈ। ਜਿਹੜਾ ਆਈਸ ਨਸ਼ਾ ਉਹਨੂੰ ਅੱਜ ਪ੍ਰਮੋਟ ਕੀਤਾ ਵੀ ਚਿੱਟੇ ਤੋਂ ਹਟਾ ਕੇ ਅਸੀਂ ਇੱਧਰ ਆਈਸ ਵੱਲ ਵਾੜ ਦਈਏ। ਇਹ ਇਹੋ ਜਿਹਾ ਨਸ਼ਾ ਬਾਈ, ਇਹ ਇੱਕ ਮੰਨ ਲਓ ਜਿਹੜੀ ਸਿੱਟਾ ਮਿਸਰੀ ਹੁੰਦੀ ਹੈ ਉਹਦੇ ਵਰਗਾ, ਬਰਫ਼ ਵਰਗਾ ਹੁੰਦਾ, ਇਹਨੂੰ ਸਵਿੰਗ ਕੀਤਾ ਜਾਂਦਾ ਤੇ ਇਹ ਨਸ਼ੇ ਨੂੰ ਮੰਨ ਲਓ ਕੋਈ ਫੜ ਹੀ ਨਹੀਂ ਸਕਦਾ, ਕਿਉਂਕਿ ਇਹ ਨਸ਼ਾ ਮੰਨ ਲਓ ਜੇਬ 'ਚ ਪਾਇਆ ਐਂ ਲੱਗਦਾ ਜਿਵੇਂ ਸਿੱਟਾ ਮਿਸਰੀ ਹੁੰਦੀ ਹੈ, ਕਿਸੇ ਨੂੰ ਬਈ ਇਹਦੇ ਬਾਰੇ ਪਤਾ ਹੀ ਨਹੀਂ ਲੱਗਦਾ। ਅੱਜ ਇਹ ਨਸ਼ਾ ਪ੍ਰਮੋਟ ਕਰਤਾ, ਪ੍ਰਮੋਟ ਤਾਂ ਕੀਤਾ ਵੀ ਅਸੀਂ ਚਿੱਟੇ ਤੋਂ ਹਟਾ ਕੇ ਇੱਧਰ ਧੱਸ ਦਈਏ ਸਾਡੀ ਜਵਾਨੀ ਨੂੰ, ਹੈ ਇੱਧਰ ਧੱਕ ਦਈਏ ਸਾਡੀ ਨੌਜਵਾਨੀ ਨੂੰ। ਪਰ ਸੋਚਣ ਦੀ ਲੋੜ ਹੈ ਬਈ ਹਨਾ ਵੀ ਇਹ ਅੱਜ ਕੀ ਕੀਤਾ ਗਿਆ ਸਰਕਾਰ ਵੱਲੋਂ, ਨਾਲੇ ਤਾਂ ਸਿੱਖਾਂ ਨੂੰ ਬਦਨਾਮ ਕਰਤਾ, ਨਾਲੇ ਨਸ਼ਾ ਪ੍ਰਮੋਟ ਕਰਤਾ। ਪਰ ਪੰਜਾਬ ਦੀ ਨੌਜਵਾਨੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੀ ਆ, ਕਰਦੀ ਰਹੂਗੀ, ਮਰਦੇ ਦਮ ਤੱਕ ਖੜੇ ਸੀ ਤੇ ਖੜਦੇ ਰਹਾਂਗੇ, ਠੀਕ ਆ, ਕਦੇ ਪਿੱਛੇ ਨਹੀਂ ਹਟਾਂਗੇ। ਤੇ ਪਰ ਸਰਕਾਰ ਦੀਆਂ ਚਾਲਾਂ ਸਮਝਣ ਦੀ ਲੋੜ ਹੈ, ਕਿਉਂਕਿ ਬਈ ਸਾਡੇ ਕੋਲੇ ਉਹ ਲੋਕ ਬਹੁਤ ਘੱਟ ਨੇ ਜਿਹੜੇ ਸਟੇਟ ਦੀਆਂ ਚਾਲਾਂ ਨੂੰ ਸਮਝ ਸਕਣ। ਪਰ ਜੇ ਚਾਲ ਸਮਝਣੀ ਆ ਤਾਂ ਗੰਭੀਰਤਾ ਨਾਲ ਸੋਚੋ ਵੀ ਚਾਰ ਗ੍ਰਾਮ ਦੀ ਰਿਕਵਰੀ ਪਿੱਛੇ ਐਸਐਸਪੀ ਨੂੰ, ਠੀਕ ਹੈ, ਐਡੀ ਵੱਡੀ ਕਾਨਫਰੰਸ ਕਰਨੀ ਪਈ। ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਈ ਇਹਦੀ ਇਹਦੀ ਮੰਨ ਲਓ ਰਿਕਵਰੀ ਹੈ ਨਾ ਜਿਹੜੀ ਪੰਜਾਹ ਗ੍ਰਾਮ ਰਿਕਵਰੀ ਆ ਆਈਸ ਦੀ ਲਾ ਲਓ, ਠੀਕ ਹੈ, ਇੱਕ ਕਮਰਸ਼ੀਅਲ ਹੁੰਦੀ ਹੈ, ਇੱਕ ਨਾਨ ਕਮਰਸ਼ੀਅਲ ਬੇਲ ਹੁੰਦੀ ਹੈ। ਇਹ ਤਾਂ ਨਾਨ ਕਮਰਸ਼ੀਅਲ ਹੁੰਦੀ ਹੈ ਜਿਹੜੀ ਪੰਜਾਹ ਗ੍ਰਾਮ ਤੋਂ ਥੱਲੇ ਹੈ, ਤੇ ਜਿਹੜੀ ਪੰਜਾਹ ਗ੍ਰਾਮ ਤੋਂ ਉੱਤੇ ਹੈ ਉਹ ਕਮਰਸ਼ੀਅਲ ਹੁੰਦੀ ਹੈ, ਜਿਹੜੀ ਕਿ ਹਾਈ ਕੋਰਟ ਤੋਂ ਜ਼ਮਾਨਤ ਹੁੰਦੀ ਹੈ, ਇਹਦੀ ਇਹਦੀ ਇੱਥੇ ਹੀ ਹੋ ਜਾਂਦੀ ਹੈ ਜ਼ਮਾਨਤ ਨਾ। ਇੱਕ ਐਸਐਸਪੀ ਦੇ ਵੱਲੋਂ ਐਡੀ ਕਾਨਫਰੰਸ ਕਰਨੀ ਤੇ ਬਾਅਦ ਵਿੱਚ ਇੱਕ ਐਂ ਕਹਿ ਦੇਣਾ ਵੀ ਇਹ ਮੈਂ ਤਾਂ ਜਾਣਦਾ ਨਹੀਂ ਵੀ ਇਹ ਭਾਈ ਅੰਮ੍ਰਿਤਪਾਲ ਦਾ ਭਰਾ ਹੈਗਾ, ਵੀ ਜਾਂਚ ਦਾ ਵਿਸ਼ਾ ਹੈਗਾ, ਇੱਕ ਬਹੁਤ ਵੱਡੀ ਗੱਲ ਹੈ ਇਹ, ਸਾਨੂੰ ਸਮਝਣ ਦੀ ਲੋੜ ਆ। ਆਈਸ ਜਿਹੜਾ ਨਸ਼ਾ ਉਹਨੂੰ ਅੱਜ ਪ੍ਰਮੋਟ ਕੀਤਾ ਗਿਆ ਬਾਈ, ਪ੍ਰਮੋਟ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹੋਇਆ ਅੱਜ ਆਪਾਂ ਨੂੰ ਸਾਰਿਆਂ ਨੂੰ ਭਲੀ ਭਾਂਤੀ ਜਾਣੂ ਆਪਾਂ ਇਹ ਗੱਲ ਤੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਭਰਾ ਸੀਗਾ ਉਹਨੂੰ ਇੱਕ ਆਈਸ ਆ ਜਿਹੜਾ ਨਸ਼ਾ ਗਾ ਉਹਦੇ ਚ ਚਾਰ ਗ੍ਰਾਮ ਚ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਗੱਲਾਂ ਨੇ ਬਈ ਜਿਹੜੀਆਂ ਮੇਰੇ ਹਿਸਾਬ ਨਾਲ ਮੇਰੀ ਸਮਝ ਦੇ ਮੁਤਾਬਕ ਨੇ ਵੀ ਸਰਕਾਰ ਨੇ ਇੱਕ ਚਾਲ ਅਜਿਹੀ ਖੇਡੀ ਆ। ਪਹਿਲੀ ਚਾਲ ਆ ਜਿਹੜੀ ਸਿੱਖਾਂ ਨੂੰ ਬਦਨਾਮ ਕਰਨ ਦੀ, ਇੰਟਰਨੈਸ਼ਨਲ ਪੱਧਰ ਤੇ ਬਦਨਾਮ ਕਰਨ ਦੀ ਸਾਨੂੰ ਚਾਲ ਹੈ, ਕਿਉਂਕਿ ਸਾਰਿਆਂ ਨੂੰ ਪਤਾ ਸੀ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਾਂ ਬਦਨਾਮ ਨਾ ਕੀਤਾ ਨਾ ਤਾਂ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਨੇ ਐਸਜੀਪੀਸੀ ਦੀਆਂ ਲਾ ਲਓ, ਹੋਰ ਵੀ ਜਿੰਨੀਆਂ ਇਲੈਕਸ਼ਨਾਂ ਨੇ, ਉਹਦੇ 'ਚ ਭਾਈ ਅੰਮ੍ਰਿਤਪਾਲ ਸਿੰਘ ਦਾ ਸਿੱਖਾਂ ਦਾ ਇੱਕ ਵੱਡਾ ਲੈਵਲ ਬਣਨਾ ਸੀਗਾ। ਆਉਣ ਵਾਲੇ ਸਮੇਂ 'ਚ ਲਾ ਲਓ ਭਾਈ ਅੰਮ੍ਰਿਤਪਾਲ ਸਿੰਘ ਨੇ ਮੁੱਖ ਮੰਤਰੀ ਬਣਨਾ ਸੀ। ਦੂਜੀ ਗੱਲ ਆ, ਸਰਕਾਰ ਕਹਿੰਦੀ ਆ ਨਸ਼ਾ ਬੰਦ ਕਰਨਾ, ਚਿੱਟਾ ਬੰਦ ਕਰਨਾ, ਪਰ ਮੈਂ ਇੱਕ ਗੱਲ ਕਹਿਣਾ, ਇੱਕ ਚਾਰ ਗ੍ਰਾਮ ਦੀ ਰਿਕਵਰੀ ਪਿੱਛੇ, ਠੀਕ ਹੈ, ਐਸਐਸਪੀ ਨੂੰ ਐਡੀ ਵੱਡੀ ਕਾਨਫਰੰਸ ਕਰਨੀ ਪਈ। ਇਹਦਾ ਮਤਲਬ ਸਮਝੋ ਕਿਉਂ ਕਰਨੀ ਪਈ। ਇੱਕ ਬਈ ਇਹਦੀ ਇਹਦੀ ਮੰਨ ਲਓ ਰਿਕਵਰੀ ਹੈ ਨਾ ਜਿਹੜੀ ਪੰਜਾਹ ਗ੍ਰਾਮ ਰਿਕਵਰੀ ਆ ਆਈਸ ਦੀ ਲਾ ਲਓ, ਠੀਕ ਹੈ, ਇੱਕ ਕਮਰਸ਼ੀਅਲ ਹੁੰਦੀ ਹੈ, ਇੱਕ ਨਾਨ ਕਮਰਸ਼ੀਅਲ ਬੇਲ ਹੁੰਦੀ ਹੈ। ਇਹ ਤਾਂ ਨਾਨ ਕਮਰਸ਼ੀਅਲ ਹੁੰਦੀ ਹੈ ਜਿਹੜੀ ਪੰਜਾਹ ਗ੍ਰਾਮ ਤੋਂ ਥੱਲੇ ਹੈ, ਤੇ ਜਿਹੜੀ ਪੰਜਾਹ ਗ੍ਰਾਮ ਤੋਂ ਉੱਤੇ ਹੈ ਉਹ ਕਮਰਸ਼ੀਅਲ ਹੁੰਦੀ ਹੈ, ਜਿਹੜੀ ਕਿ ਹਾਈ ਕੋਰਟ ਤੋਂ ਜ਼ਮਾਨਤ ਹੁੰਦੀ ਹੈ। ਇਹਦੀ ਇਹਦੀ ਇੱਥੇ ਹੀ ਹੋ ਜਾਂਦੀ ਹੈ ਜ਼ਮਾਨਤ ਨਾ। ਇੱਕ ਐਸਐਸਪੀ ਦੇ ਵੱਲੋਂ ਐਡੀ ਕਾਨਫਰੰਸ ਕਰਨੀ ਤੇ ਬਾਅਦ ਵਿੱਚ ਇੱਕ ਐਂ ਕਹਿ ਦੇਣਾ ਵੀ ਇਹ ਮੈਂ ਤਾਂ ਜਾਣਦਾ ਨਹੀਂ ਵੀ ਇਹ ਭਾਈ ਅੰਮ੍ਰਿਤਪਾਲ ਦਾ ਭਰਾ ਹੈਗਾ, ਵੀ ਜਾਂਚ ਦਾ ਵਿਸ਼ਾ ਹੈਗਾ, ਇੱਕ ਬਹੁਤ ਵੱਡੀ ਗੱਲ ਹੈ। ਇਹ ਸਾਨੂੰ ਸਮਝਣ ਦੀ ਲੋੜ ਆ। ਆਈਸ ਜਿਹੜਾ ਨਸ਼ਾ, ਉਹਨੂੰ ਅੱਜ ਪ੍ਰਮੋਟ ਕੀਤਾ ਗਿਆ ਬਾਈ, ਪ੍ਰਮੋਟ ਕੀਤਾ ਗਿਆ ਉਹ ਨਸ਼ੇ ਨੂੰ। ਲੋਕ ਹੁਣ ਜਿਹੜੇ ਨਸ਼ਾ ਕਰਨ ਵਾਲੇ ਨੇ ਉਹ ਸੋਚਣਗੇ ਵੀ ਆਈਸ ਕੀ ਆ। ਆਈਸ ਜ਼ਿਆਦੇ ਬਾਈ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਵਰਤੀ ਜਾਂਦੀ ਆ, ਪੱਬਾਂ 'ਚ ਵਰਤ, ਕਲੱਬਾਂ 'ਚ ਵਰਤੀ ਜਾਂਦੀ ਆ। ਸਾਨੂੰ ਸਮਝਣ ਦੀ ਲੋੜ ਆ ਵੀ ਸਰਕਾਰ ਦੀ ਚਾਲ ਕੀ ਆ। ਸਰਕਾਰ ਦੀ ਚਾਲ ਨਾਲੇ ਤਾਂ ਸਿੱਖਾਂ ਨੂੰ ਬਦਨਾਮ ਕਰਤਾ ਅੱਜ ਬਾਈ। ਸਾਡੇ ਭਾਈ ਅੰਮ੍ਰਿਤਪਾਲ ਜਿਹੜਾ ਨੌਜਵਾਨਾਂ ਦੀ ਦਿਲਾਂ ਦੀ ਧੜਕਣ ਹੈ ਤੇ ਰਹੂਗਾ, ਸਾਨੂੰ ਵਿਸ਼ਵਾਸ ਵੀ ਹੈਗਾ ਵੀ ਇਹ ਕਦੇ ਹੋ ਨਹੀਂ ਸਕਦਾ, ਪਰ ਅੱਜ ਸਰਕਾਰ ਨੇ ਬਹੁਤ ਵੱਡੀ ਚਾਲ ਖੇਡੀ ਆ ਬਾਈ। ਜਿਹੜਾ ਆਈਸ ਨਸ਼ਾ ਉਹਨੂੰ ਅੱਜ ਪ੍ਰਮੋਟ ਕੀਤਾ ਵੀ ਚਿੱਟੇ ਤੋਂ ਹਟਾ ਕੇ ਅਸੀਂ ਇੱਧਰ ਆਈਸ ਵੱਲ ਵਾੜ ਦਈਏ। ਇਹ ਇਹੋ ਜਿਹਾ ਨਸ਼ਾ ਬਾਈ, ਇਹ ਇੱਕ ਮੰਨ ਲਓ ਜਿਹੜੀ ਸਿੱਟਾ ਮਿਸਰੀ ਹੁੰਦੀ ਹੈ ਉਹਦੇ ਵਰਗਾ, ਬਰਫ਼ ਵਰਗਾ ਹੁੰਦਾ, ਇਹਨੂੰ ਸਵਿੰਗ ਕੀਤਾ ਜਾਂਦਾ ਤੇ ਇਹ ਨਸ਼ੇ ਨੂੰ ਮੰਨ ਲਓ ਕੋਈ ਫੜ ਹੀ ਨਹੀਂ ਸਕਦਾ, ਕਿਉਂਕਿ ਇਹ ਨਸ਼ਾ ਮੰਨ ਲਓ ਜੇਬ 'ਚ ਪਾਇਆ ਐਂ ਲੱਗਦਾ ਜਿਵੇਂ ਸਿੱਟਾ ਮਿਸਰੀ ਹੁੰਦੀ ਹੈ, ਕਿਸੇ ਨੂੰ ਬਈ ਇਹਦੇ ਬਾਰੇ ਪਤਾ ਹੀ ਨਹੀਂ ਲੱਗਦਾ। ਅੱਜ ਇਹ ਨਸ਼ਾ ਪ੍ਰਮੋਟ ਕਰਤਾ, ਪ੍ਰਮੋਟ ਤਾਂ ਕੀਤਾ ਵੀ ਅਸੀਂ ਚਿੱਟੇ ਤੋਂ ਹਟਾ ਕੇ ਇੱਧਰ ਧੱਸ ਦਈਏ ਸਾਡੀ ਜਵਾਨੀ ਨੂੰ, ਹੈ ਇੱਧਰ ਧੱਕ ਦਈਏ ਸਾਡੀ ਨੌਜਵਾਨੀ ਨੂੰ। ਪਰ ਸੋਚਣ ਦੀ ਲੋੜ ਹੈ ਬਈ ਹਨਾ ਵੀ ਇਹ ਅੱਜ ਕੀ ਕੀਤਾ ਗਿਆ ਸਰਕਾਰ ਵੱਲੋਂ। ਨਾਲੇ ਤਾਂ ਸਿੱਖਾਂ ਨੂੰ ਬਦਨਾਮ ਕਰਤਾ, ਨਾਲੇ ਨਸ਼ਾ ਪ੍ਰਮੋਟ ਕਰਤਾ। ਪਰ ਪੰਜਾਬ ਦੀ ਨੌਜਵਾਨੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੀ ਆ, ਕਰਦੀ ਰਹੂਗੀ, ਮਰਦੇ ਦਮ ਤੱਕ ਖੜੇ ਸੀ ਤੇ ਖੜਦੇ ਰਹਾਂਗੇ, ਠੀਕ ਆ, ਕਦੇ ਪਿੱਛੇ ਨਹੀਂ ਹਟਾਂਗੇ। ਤੇ ਪਰ ਸਰਕਾਰ ਦੀਆਂ ਚਾਲਾਂ ਸਮਝਣ ਦੀ ਲੋੜ ਹੈ, ਕਿਉਂਕਿ ਬਈ ਸਾਡੇ ਕੋਲੇ ਉਹ ਲੋਕ ਬਹੁਤ ਘੱਟ ਨੇ ਜਿਹੜੇ ਸਟੇਟ ਦੀਆਂ ਚਾਲਾਂ ਨੂੰ ਸਮਝ ਸਕਣ। ਪਰ ਜੇ ਚਾਲ ਸਮਝਣੀ ਆ ਤਾਂ ਗੰਭੀਰਤਾ ਨਾਲ ਸੋਚੋ ਵੀ ਚਾਰ ਗ੍ਰਾਮ ਦੀ ਰਿਕਵਰੀ ਪਿੱਛੇ ਐਸਐਸਪੀ ਨੂੰ, ਠੀਕ ਹੈ, ਐਡੀ ਵੱਡੀ ਕਾਨਫਰੰਸ ਕਰਨੀ ਪਈ। ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।